ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤਾਂ ਆਪਾਂ ਵਿਚਾਰ ਚਰਚਾ ਕਰ ਰਹੇ ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੀਵਨ ਬਾਰੇ। ਤਾਂ ਜਦੋਂ ਮਹਿਤਾ ਕਾਲੂ ਜੀ ਨੂੰ ਆਪਣੇ ਪੁੱਤਰ ਦੀ ਜਿਹੜੀ ਇਹ ਦਸ਼ਾ ਬਾਰੇ ਪਤਾ ਲੱਗਦਾ, ਦੇਖਦੇ ਆ, ਤਾਂ ਉਹ ਚਿੰਤਤ ਹੋ ਜਾਂਦੇ ਆ ਅਤੇ ਉਹ ਜਿਹੜਾ ਕਾਜੀ ਸੀ ਕੁਤਬਦੀਨ, ਉਹਦੇ ਕੋਲੇ ਚਲੇ ਜਾਂਦੇ ਆ ਅਤੇ ਜਾ ਕੇ ਉਸ ਕਾਜੀ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਿਹੜਾ ਸਾਰਾ ਬਿਰਤਾਂਤ ਹੁੰਦਾ ਉਹ ਦੱਸਦੇ ਆ ਅਤੇ ਕਹਿੰਦੇ ਆ ਵੀ ਤੁਸੀਂ ਕਿਹੋ ਜਿਹੀ ਜਿਹੜੀ ਫਾਰਸੀ ਉਹਨੂੰ ਪੜ੍ਹਾਈ ਆ, ਵੀ ਉਹ ਤਾਂ ਆਪਦੀ ਜਿਹੜੀ ਸੁੱਧ ਬੁੱਧ ਆ ਉਹ ਖੋ ਬੈਠਾ ਅਤੇ ਹੁਣ ਤੁਸੀਂ ਚੱਲ ਕੇ ਜਿਹੜੀ ਉਸ ਦੀ ਖਬਰ ਲਓ। ਤਾਂ ਜਿਹੜਾ ਕਾਜੀ ਕੁਤਬਦੀਨ ਸੀ ਉਹ ਮਹਿਤਾ ਕਾਲੂ ਜੀ ਨਾਲ ਚੱਲ ਕੇ ਉੱਥੇ ਆ ਜਾਂਦੇ ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਚਿੱਟੀ ਚਾਦਰ ਲੈ ਕੇ ਪਏ ਹੁੰਦੇ ਆ ਅਤੇ ਜਾ ਕੇ ਕੋਲੇ ਬੈਠ ਜਾਂਦਾ ਕਾਜੀ। ਤਾਂ ਉਹ ਗੁਰੂ ਸਾਹਿਬ ਨੂੰ ਕਹਿੰਦੇ ਵੀ ਹੇ ਨੇਕ ਬਾਲਕ, ਵੀ ਜਿਹੜਾ ਤੁਸੀਂ ਮੁਖ ਤੋਂ ਚੁੱਪ ਕਾਹਤੋਂ, ਤੁਸੀਂ ਕੁਝ ਬੋਲਦੇ ਕਿਉਂ ਨਹੀਂ? ਤਾਂ ਜਿਹੜੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਾਜੀ ਦੀਆਂ ਗੱਲਾਂ ਸੁਣ ਕੇ ਉਹ ਕੋਈ ਉੱਤਰ ਨਹੀਂ ਦਿੰਦੇ। ਤਾਂ ਫਿਰ ਜਿਹੜਾ ਕਾਜੀ ਹੁੰਦਾ ਕੁਤਬਦੀਨ, ਉਹ ਬੜਾ ਨਿਮਰ ਮਨ ਹੋ ਕੇ ਬੋਲਦਾ ਵੀ ਤੁਸੀਂ ਮੇਰੇ ਕਹਿਣ 'ਤੇ ਹੀ ਬੋਲ ਪੋ, ਵੀ ਤੁਹਾਨੂੰ ਖੁਦਾ ਦਾ ਵਾਸਤਾ ਵੀ ਤੁਸੀਂ ਦੱਸੋ ਵੀ ਤੁਹਾਡੇ ਮਨ ਦੇ ਅੰਦਰ ਕੀ ਹੈ। ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜੇ ਆਪਦੇ ਨੇਤਰ ਖੋਲ੍ਹਦੇ ਆ ਅਤੇ ਉੱਠ ਕੇ ਉਹ ਉਹਨਾਂ ਦੇ ਸਾਹਮਣੇ ਬੈਠ ਜਾਂਦੇ ਆ। ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਉਂਦੇ ਆ ਵੀ ਹੇ ਕਾਜੀ, ਤੁਸੀਂ ਜਾਣਨਾ ਚਾਹੁੰਦੇ ਹੋ ਨਾ ਵੀ ਮੇਰੇ ਮਨ ਦੇ ਵਿੱਚ ਕੀ ਆ, ਤਾਂ ਇਹ ਤੁਹਾਨੂੰ ਮੈਂ ਤਾਂ ਦੱਸ ਰਿਹਾ ਵੀ ਤੁਸੀਂ ਮੈਨੂੰ ਜਿਹੜਾ ਪਰਮੇਸ਼ਵਰ ਦਾ, ਜਿਹੜਾ ਖੁਦਾ ਦਾ ਵਾਸਤਾ ਪਾਇਆ ਗਾ। ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਉਂਦੇ ਆ ਵੀ ਜਿਹੜਾ ਮਨੁੱਖ ਆ ਇਹ ਇਸ ਸੰਸਾਰ ਨੂੰ, ਇਸ ਦੁਨੀਆ ਨੂੰ ਆਪਦੇ ਮਨ ਦੇ ਅੰਦਰ ਸਥਿਰ ਮੰਨ ਲੈਂਦਾ ਵੀ ਇੱਕ ਮਕਾਨ ਮੰਨ ਕੇ ਬਹਿ ਜਾਂਦਾ ਗਾ, ਪਰ ਜਿੰਨਾ ਚਿਰ ਉਹ ਪਰਮੇਸ਼ਵਰ ਦਾ ਨਾਮ ਨਹੀਂ ਜਪਦਾ ਤਾਂ ਇਹ ਸਭ ਕੁਝ ਉਹਦੇ ਲਈ ਝੂਠਾ। ਤਾਂ ਵੀ ਜਿਹੜਾ ਮਨੁੱਖ ਇਸ ਸੰਸਾਰ ਨੂੰ ਆਪਦੀ ਜਿਹੜੀ ਦੁਨੀਆ ਜਾਂ ਆਪਦੀ ਜਿਹੜੀ ਇਹ ਕਾਇਆਕਲਪ ਜੀਵਨ ਸ਼ੈਲੀ ਆ ਉਹ ਮੰਨ ਕੇ ਬਹਿ ਜਾਂਦਾ ਗਾ, ਤਾਂ ਉਹ ਅੰਤ ਨੂੰ ਜਾ ਕੇ ਪਛਤਾਉਂਦਾ ਹੀ ਆ। ਤਾਂ ਜਿਹੜਾ ਇਹਨੂੰ ਨਾਸ਼ਵਾਨ ਸਮਝਦਾ ਇਸ ਦੁਨੀਆ ਨੂੰ, ਇਹ ਤੋਂ ਆਪਦਾ ਮੋਹ ਤੋੜ ਕੇ ਬਹਿ ਜਾਂਦਾ ਗਾ, ਤਾਂ ਉਹਨੂੰ ਲੋਕ ਅੱਗੇ ਜਿਹੜੇ ਇਸ ਦੁਨੀਆ ਦੇ ਲੋਕ ਹੁੰਦੇ ਆ ਉਹ ਉਹਨੂੰ ਪਖੰਡੀ ਜਾਂ ਉਹ 'ਤੇ ਵਿਸ਼ਵਾਸ ਨਹੀਂ ਕਰਦੇ ਗੇ।
ਤਾਂ ਗੁਰੂ ਸਾਹਿਬ ਕਹਿੰਦੇ ਵੀ ਇਸੇ ਲਈ ਤਾਂ ਮੈਂ ਇਸ ਸੰਸਾਰ ਦੇ ਜਿਹੜੇ ਪਦਾਰਥਾਂ ਨਾਲ ਪ੍ਰੀਤ ਨਹੀਂ ਪਾਈ, ਕਿਉਂਕਿ ਜਿਹੜਾ ਮਨੁੱਖ ਹੈ ਉਹਦੇ ਸਿਰ ਤੇ ਜਿਹੜੇ ਮੌਤ ਦੇ ਫਰਿਸ਼ਤੇ ਆ ਉਹ ਮੰਡਰਾਉਂਦੇ ਰਹਿੰਦੇ ਆ ਤੇ ਉਹ ਕਦੋਂ ਵੀ ਆ ਕੇ ਉਹਨੂੰ ਫੜ ਸਕਦੇ ਆ। ਤਾਂ ਇਹ ਜਿਹੜਾ ਡਰ ਆ ਮੌਤ ਦਾ, ਮੈਂ ਇਹ ਆਪਦੇ ਮਨ ਦੇ ਅੰਦਰ ਲੈ ਕੇ ਚੱਲਦਾ ਗਾ, ਤਾਂ ਇਸੇ ਲਈ ਹੀ ਜਿਹੜੇ ਇਹ ਸੰਸਾਰ ਦੇ ਕਾਰਜ ਆ ਇਹਨਾਂ ਨਾਲ ਮੈਂ ਪ੍ਰੀਤ ਨਹੀਂ ਪਾਈ। ਤਾਂ ਅੱਜ ਲਈ ਇੰਨਾ ਹੀ। ਬਹੁਤ ਜਲਦ ਇੱਕ ਨਵੀਂ ਵੀਡੀਓ ਲੈ ਕੇ ਆਪ ਸਭ ਦੇ ਵਿੱਚ ਹਾਜ਼ਰ ਹੋਵਾਂਗੇ ਅਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੀਵਨ ਬਾਰੇ ਵਿਚਾਰ ਚਰਚਾ ਕਰਾਂਗੇ। ਤਾਂ ਬੋਲਦਿਆਂ ਤੋਂ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਆਪਣਾ ਬੱਚਾ ਅਤੇ ਭਰਾ ਸਮਝ ਕੇ ਮਾਫ ਕਰਿਓ। ਤਾਂ ਤਦ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।